ਅੰਮ੍ਰਿਤਾ ਪ੍ਰੀਤਮ ਜੀ ਦਾ ਜ਼ਿਕਰ ਹੋਵੇ ਤੇ ਕਿਵੇਂ ਹੋ ਸਕਦਾ ਹੈ ਕਿ ਉਹਨਾਂ ਦੀਆਂ ਇਹ ਸਤਰਾਂ ਜ਼ਿਹਨ ਵਿੱਚ ਨਾ ਆਉਣ। ਅੱਜ ਆਖਾਂ ਵਾਰਸ ਸ਼ਾਹ ਨੂੰ ਕਿਤੋਂ ਕਬਰਾਂ ਵਿਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਸ ਸ਼ਾਹ ਨੂੰ ਕਹਿਣ। ਕੁੜੀਓ, ਇੰਜ ਨਾ ਕਰਿਆ ਕਰੋ, ਰੋਣਾ ਨਹੀਂ ਖਲੋਣਾ ਹੈ, ਕਮਜ਼ੋਰ ਨਹੀਂ ਕਠੋਰ ਬਣੋ। ਹੱਕ ਅਤੇ ਰੁਤਬੇ ਕਦੇ ਪਰੋਸੇ ਨਹੀਂ ਜਾਂਦੇ, ਇਹ ਲੈਣੇ ਪੈਂਦੇ ਹਨ, ਲਏ ਜਾਂਦੇ ਹਨ। ਜ਼ਰੂਰੀ ਨਹੀਂ ਕਿ ਬਲ ਹੀ ਇਹਨਾਂ ਨੂੰ ਲੈਣ ਦਾ ਇੱਕਮਾਤਰ ਸਾਧਨ ਹੈ, ਇੱਕਮਾਤਰ ਜ਼ਰੀਆ ਹੈ। ਨਹੀਂ, ਇਹ ਬੁੱਧੀ ਦੇ ਨਾਲ ਵੀ ਹਾਸਲ ਕੀਤੇ ਜਾ ਸਕਦੇ ਹਨ। ਸੋ ਆਓ, ਉੱਠੋ, ਜਾਗੋ, ਅੱਗੇ ਵਧੋ, ਤਾਲੀਮ ਹਾਸਲ ਕਰੋ, ਆਪਣੀ ਬੁੱਧੀ ਦੇ ਦਮ ਤੇ ਕਲਮ ਅਤੇ ਕੁਰਸੀ ਉੱਤੇ ਕਾਬਜ਼ ਹੋਵੋ ਅਤੇ ਆਪਣੀ ਤਕਦੀਰ ਨੂੰ ਖੁਦ ਲਿਖਣ ਵਾਲੀਆਂ ਬਣੋ। ਇਹ ਸਭ ਕੁਝ ਕਿਵੇਂ ਸੰਭਵ ਹੈ? ਅਸੀਂ ਹਾਂ ਨਾ ਤੁਹਾਡੇ ਨਾਲ। ਤੁਹਾਨੂੰ ਦਰਪੇਸ਼ ਮੁਸ਼ਕਲਾਂ ਦਾ ਤੁਹਾਨੂੰ ਵੀ ਪਤਾ ਹੈ, ਮੈਂ ਵੀ ਜਾਣਦਾ ਹਾਂ। ਆਓ ਆਪਾਂ ਮਿਲ ਕੇ ਹੰਭਲਾ ਮਾਰੀਏ। ਸਾਡਾ ਤਾਂ ਮਿਸ਼ਨ ਹੈ ਕਿ ਭਾਰਤ ਦੀਆਂ ਧੀਆਂ, ਖਾਸ ਕਰਕੇ ਪੰਜਾਬ ਦੀਆਂ ਧੀਆਂ, ਉੱਚੀਆਂ ਪਦਵੀਆਂ ਤੇ ਕਾਬਜ਼ ਹੋਣ, ਤੇ ਜਦੋਂ ਇਹ ਹੋਵੇਗਾ ਤਾਂ ਉਦੋਂ ਭਾਰਤ ਵਿੱਚ ਇੱਕ ਸੁਨਹਿਰੀ ਦੌਰ ਦੀ ਸ਼ੁਰੂਆਤ ਹੋਵੇਗੀ। ਉਹ ਦੌਰ ਜਿਸ ਦੌਰ ਵਿੱਚ ਬਰਾਬਰਤਾ ਹੋਵੇਗੀ, ਉਹ ਦੌਰ ਜਿਸ ਦੌਰ ਵਿੱਚ ਔਰਤ ਦੇ ਚਿਹਰੇ ਦੇ ਉੱਪਰ ਇੱਕ ਮੁਸਕਾਨ ਨਜ਼ਰ ਆਵੇਗੀ, ਤੇ ਉਹ ਦੌਰ ਜਿਸ ਦੌਰ ਦੇ ਵਿੱਚ ਇੱਕ ਖੁਸ਼ ਤਬੀਅਤ ਔਰਤ ਆਪਣੇ ਬੱਚਿਆਂ ਦੀ ਪਰਵਰਿਸ਼ ਕਰੇਗੀ ਤੇ ਭਾਰਤ ਦੀ ਤਕਦੀਰ ਬਦਲ ਜਾਵੇਗੀ। ਹੋਰ ਜਾਣਕਾਰੀ ਦੇ ਵਾਸਤੇ ਤੁਸੀਂ ਸਾਡੇ ਦਿੱਤੇ ਹੋਏ ਨੰਬਰ ਉੱਤੇ ਮੈਨੂੰ ਕਾਲ ਕਰ ਸਕਦੇ ਹੋ ਜਾਂ WhatsApp message ਵੀ ਕਰ ਸਕਦੇ ਹੋ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਜੋ ਮਿਸ਼ਨ ਸ਼ੁਰੂ ਕੀਤਾ ਹੈ ਕੁੜੀਆਂ ਦੀ ਐਮਪਾਵਰਮੈਂਟ ਦਾ, ਕੁੜੀਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਤਾਲੀਮ ਲੈ ਕੇ ਉੱਚ ਪਦਵੀਆਂ ਤੇ ਪਹੁੰਚਾਉਣ ਦਾ, ਤੁਹਾਡੇ ਸਹਿਯੋਗ ਨਾਲ ਆਪਾਂ ਜ਼ਰੂਰ ਮਿਲ ਕੇ ਪੂਰਾ ਕਰਾਂਗੇ। ਧੰਨਵਾਦ।